ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਬਹੁਤ ਹੀ ਸਵਾਦ ਜੀ ਤੇ ਚਟਪਟੀ ਜੀ ਮਜ਼ੇਦਾਰ ਕਰੇਲਿਆਂ ਤੇ ਆਲੂਆਂ ਦੀ ਸਬਜ਼ੀ। ਹਾਂਜੀ, ਕਰੇਲੇ ਤੇ ਆਲੂ ਆਪਾਂ ਮਿਕਸ ਕਰਕੇ ਸਬਜ਼ੀ ਬਣਾਵਾਂਗੇ। ਵੈਸੇ ਤਾਂ ਕਰੇਲੇ ਹਰੇਕ ਹੀ ਕੋਈ ਘਰੇ ਬਣਾਉਂਦਾ, ਪਰ ਇਹਨਾਂ ਨੂੰ ਬਣਾਉਣ ਦੇ ਆਪੋ ਆਪਣੇ ਤਰੀਕੇ ਆ। ਕੋਈ ਚੀਰ ਕੇ ਬਣਾਉਂਦਾ, ਕੋਈ ਇਹਨਾਂ ਨੂੰ ਭਰ ਕੇ ਬਣਾਉਂਦਾ। ਤੇ ਆਪਾਂ ਜਿਹੜੀ ਅੱਜ ਮਿਕਸ ਸਬਜ਼ੀ ਬਣਾਵਾਂਗੇ। ਤੇ ਜਿਨ੍ਹਾਂ ਭੈਣਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਸਬਸਕ੍ਰਾਈਬ ਕਰੋ। ਤੇ ਆਜੋ ਜੀ, ਆਪਾਂ ਹੁਣ ਜਿਹੜੀ ਵੀਡੀਓ ਉਹ ਸਟਾਰਟ ਕਰਦੇ ਹਾਂ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਕਰੇਲਿਆਂ ਦੀ ਸਬਜ਼ੀ ਬਣਾਉਣ ਵਾਸਤੇ ਇੱਥੇ 500 ਗ੍ਰਾਮ, ਅੱਧਾ ਕਿਲੋ ਮੈਂ ਕਰੇਲੇ ਲਏ ਆ ਜੀ, ਤੇ ਤਿੰਨ ਜਿਹੜੇ ਮੈਂ ਉਹ ਪਿਆਜ਼ ਲਏ ਆ। ਤੇ ਤੁਸੀਂ ਚਾਹੋ ਤਾਂ ਇੱਕ ਅੱਧਾ ਹੋਰ ਵੀ ਪਾ ਸਕਦੇ ਹੋ। ਤੇ ਪਿਆਜ਼ ਆ ਜਿਹੜੇ ਕਰੇਲਿਆਂ ਦੇ ਵਿੱਚ ਬਹੁਤ ਹੀ ਜ਼ਰੂਰੀ ਆ। ਤੇ ਤਿੰਨ ਲਏ ਆ ਜੀ ਆਪਾਂ ਆਲੂ। ਤੇ ਹੁਣ ਜਿਹੜੇ ਕਰੇਲੇ ਆ, ਇਹਨਾਂ ਨੂੰ ਆਪਾਂ ਸਭ ਤੋਂ ਪਹਿਲਾਂ ਇਹਨਾਂ ਨੂੰ ਛਿੱਲ ਲਾਂਗੇ। ਇਹਨਾਂ ਨੂੰ ਹਲਕਾ ਹਲਕਾ ਜਿਹਾ ਛਿੱਲਣਾ ਈ। ਇਹਨਾਂ ਨੂੰ ਬਾਹਲਾ ਮੋਟਾ ਜਿਹਾ ਇਹਦਾ ਛਿਲਕਾ ਨਹੀਂ ਲਾਹੁਣਾ, ਇਹਨਾਂ ਨੂੰ ਹਲਕਾ ਹਲਕਾ ਜਿਹਾ ਛਿੱਲ ਲੈਣਾ। ਜੇ ਤੁਸੀਂ ਚਾਹੋ ਤਾਂ ਜ਼ਿਆਦਾ ਕਈ ਵਾਰੀ ਕੁੜੱਤਣ ਜਿਹੀ ਆਪਾਂ ਨੂੰ ਪਸੰਦ ਹੁੰਦੀ ਹੈ, ਫਿਰ ਤੁਸੀਂ ਸਣੇ ਛਿੱਲ ਕੇ ਵੀ ਬਣਾ ਲਿਓ, ਪਰ ਇਹਨਾਂ ਨੂੰ ਇਸ ਤਰ੍ਹਾਂ ਕਰਕੇ ਇਹਨਾਂ ਦਾ ਛਿਲਕਾ ਸਾਰਿਆਂ ਦਾ ਲਾਹ ਕੇ ਰੱਖ ਲੈਣਾ ਹੈ। ਇਸ ਤਰ੍ਹਾਂ ਕਰਕੇ ਆਪਾਂ ਜਿਹੜੇ ਸਾਰੇ ਕਰੇਲੇ ਆ, ਉਹ ਹਲਕੇ ਹਲਕੇ ਜਿਹੇ ਛਿੱਲ ਲਏ ਆ ਜੀ। ਤੇ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਪਾਣੀ ਦੇ ਨਾਲ ਆਪਾਂ ਧੋ ਵੀ ਲਿਆ ਏ। ਤੇ ਹੁਣ ਆਪਾਂ ਇਹਨਾਂ ਨੂੰ ਨਾ ਚੀਰਨਾ ਸਟਾਰਟ ਕਰਾਂਗੇ। ਤੇ ਚੀਰਨੇ ਵੀ ਇਹ ਇਸ ਤਰ੍ਹਾਂ ਹੀ ਲੰਮੇ ਲੰਮੇ ਜੇ, ਤੇ ਜੇ ਤੁਸੀਂ ਚਾਹੋ ਤਾਂ ਤੁਸੀਂ ਇਹਨਾਂ ਨੂੰ ਗੋਲ ਵੀ ਚੀਰ ਸਕਦੇ ਹੋ, ਤੇ ਪਰ ਮੈਂ ਇਹਨਾਂ ਨੂੰ ਲੰਮੇ ਲੰਮੇ ਚੀਰੂੰਗੀ। ਤੇ ਆ ਜਿਹੜੇ ਇਹਨਾਂ ਦੇ ਵਿੱਚ ਬੀ ਆ, ਇਹ ਆਪਾਂ ਕੱਢ ਦੇਣੇ ਆ। ਤੇ ਜੇ ਤੁਸੀਂ ਬਾਜ਼ਾਰ ਚੋਂ ਕਈ ਵਾਰੀ ਆਪਾਂ ਆਪ ਚੀਜ਼ ਲੈਣ ਜਾਂਦੇ ਆ, ਤਾਂ ਤੁਸੀਂ ਕੱਚੇ ਜਿਹੇ ਕਰੇਲੇ ਵੀ ਲਿਆ ਸਕਦੇ ਹੋ, ਉਹਨਾਂ ਦੇ ਵਿੱਚ ਬੀ ਨਹੀਂ ਬਣੇ ਹੁੰਦੇ। ਇਹਨਾਂ ਦੇ ਵਿੱਚ ਬੀ ਆ, ਇਹ ਥੋੜ੍ਹੇ ਜਿਹੇ ਮੈਨੂੰ ਹੁਣ ਕੱਢਣੇ ਪੈਣੇ ਆ। ਕਈ ਵਾਰੀ ਇਹ ਸੌਫਟ ਜਿਹੇ ਕਰੇਲੇ ਹੁੰਦੇ, ਉਹਨਾਂ ਦੇ ਵਿੱਚ ਬੀ ਨਹੀਂ ਹੁੰਦੇ, ਤਾਂ ਉਹ ਚੀਰਨੇ ਥੋੜ੍ਹੇ ਜਿਹੇ ਜਿਹੜੇ ਸੌਖੇ ਹੋ ਜਾਂਦੇ ਆ। ਬੀ ਕੱਢ ਕੇ ਮੈਂ ਇੱਕ ਪਾਸੇ ਰੱਖੀ ਜਾਂਦੀ ਹਾਂ, ਕਿਉਂਕਿ ਕਈ ਤਾਂ ਬੀ ਖਾਣਾ ਪਸੰਦ ਵੀ ਸਬਜ਼ੀ ਦੇ ਵਿੱਚ ਹੀ, ਜਿਹੜੀਆਂ ਆਪਣੀਆਂ ਪੁਰਾਣੀਆਂ ਬੀਬੀਆਂ ਹੁੰਦੀਆਂ ਸੀ, ਉਹ ਤਾਂ ਸਬਜ਼ੀ ਦੇ ਵਿੱਚ ਹੀ ਬੀ ਇਹ ਜਿਹੜੇ ਸੀਗੇ ਪਾ ਲੈਂਦੀਆਂ ਸੀਗੀਆਂ, ਪਰ ਹੁਣ ਆਪਾਂ ਨਹੀਂ ਵੀ ਪਾਉਂਦੇ, ਕਿਉਂਕਿ ਬੱਚੇ ਹੁੰਦੇ ਜਿਹੜੇ ਉਹ ਪਸੰਦ ਨਹੀਂ ਕਰਦੇ। ਤੇ ਜੇ ਤੁਸੀਂ ਚਾਹੋ ਬੀ ਵਿੱਚ ਵੀ ਪਾ ਸਕਦੇ ਹੋ, ਤੇ ਜੇ ਤੁਸੀਂ ਕੱਢਣੇ ਹੋਏ ਤਾਂ ਕੱਢ ਵੀ ਦਿਓ। ਇਸ ਤਰ੍ਹਾਂ ਕਰਕੇ ਆਪਾਂ ਜਿਹੜੇ ਕਰੇਲੇ ਆ, ਉਹ ਲੰਮੇ ਲੰਮੇ ਆਪਾਂ ਚੀਰਦੇ ਜਾਵਾਂਗੇ ਜੀ। ਇਸ ਤਰ੍ਹਾਂ ਕਰਕੇ ਜਿਹੜੇ ਕਰੇਲੇ ਆ, ਉਹ ਸਾਰੇ ਆਪਣੇ ਜਿਹੜੇ ਆ ਚੀਰੇ ਗਏ ਆ। ਤੇ ਹੁਣ ਆਪਾਂ ਨਾ ਇਹਨਾਂ ਦੇ ਉੱਤੇ ਨੂਣ ਲਾਵਾਂਗੇ। ਇਸ ਤਰ੍ਹਾਂ ਇੰਨਾ ਕੁ ਨੂਣ ਲਾ ਕੇ ਇਹਨਾਂ ਦੇ ਉੱਤੇ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰਕੇ, ਥੋੜ੍ਹਾ ਜਿਹਾ ਹੋਰ ਪਾ ਲੈਂਦੇ ਹਾਂ। ਚੰਗੀ ਤਰ੍ਹਾਂ ਦੇ ਨਾਲ ਆਪਾਂ ਇਹਨਾਂ ਨੂੰ ਸਾਰੇ ਕਰੇਲਿਆਂ ਦੇ ਉੱਤੇ ਨੂਣ ਲਾ ਦੇਣਾ ਹੈ ਮਿਕਸ ਕਰਕੇ। ਤੇ ਆਪਾਂ ਅੱਧਾ ਕੁ ਘੰਟਾ, ਅੱਧਾ ਘੰਟਾ ਨਹੀਂ, ਪੌਣਾ ਘੰਟਾ ਹੀ ਰੱਖਾਂਗੇ ਆਪਾਂ ਇਹਨਾਂ ਨੂੰ। ਆਪਾਂ ਇਸੇ ਤਰ੍ਹਾਂ ਹੀ ਰੱਖ ਦੇਣਾ ਹੈ ਢੱਕ ਕੇ।
ਨੂਣ ਇਹਨਾਂ ਦਾ ਜਿਹੜਾ ਮਿਕਸ ਹੋ ਗਿਆ ਤੇ ਇਹ ਇਸ ਤਰ੍ਹਾਂ ਨੂਣ ਲਾਉਣ ਨਾਲ ਨਾ ਇਹਨਾਂ ਦੀ ਜਿਹੜੀ ਕੜੱਤਣ ਆ ਉਹ ਸਾਰੀ ਨਿਕਲ ਜਾਣੀ ਆ। ਹਾਂਜੀ, ਹੁਣ ਇਹਨਾਂ ਨੂੰ ਕਰੇਲਿਆਂ ਨੂੰ ਨਾ ਆਪਣਾ ਨੂਣ ਲਾ ਕੇ ਰੱਖਿਆ ਨੂੰ ਪੌਣਾ ਘੰਟਾ ਹੋ ਗਿਆ ਜੀ। ਤੇ ਇਹਨਾਂ ਦਾ ਦੇਖੋ ਤੁਸੀਂ ਜਿਹੜਾ ਪਾਣੀ ਆ ਵੇਖੋ, ਉਹ ਵੀ ਆ ਜਿਹੜਾ ਉਹ ਨਿਕਲ ਗਿਆ ਏ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਖੁੱਲੇ ਬਰਤਨ ਦੇ ਵਿੱਚ ਪਾਣੀ ਪਾ ਕੇ ਨਾ ਤੇ ਉਹਨੂੰ ਆਪਾਂ ਹੁਣ ਇਹਨਾਂ ਨੂੰ ਆਪਾਂ ਧੋਵਾਂਗੇ। ਹੁਣ ਆਪਾਂ ਇਹਨਾਂ ਨੂੰ ਨਾ ਇਸ ਤਰ੍ਹਾਂ ਨਿਚੋੜ ਨਿਚੋੜ ਕੇ ਨਾ ਚੰਗੀ ਤਰ੍ਹਾਂ ਤੇ ਇਹਨਾਂ ਨੂੰ ਆਪਾਂ ਪਾਣੀ ਦੇ ਵਿੱਚ ਪਾ ਲੈਣਾ ਹੈ। ਕਰੇਲਿਆਂ ਦੀ ਸਬਜ਼ੀ ਤਾਂ ਜੀ ਜਿਵੇਂ ਹੁਣ ਕਿਸੇ ਨੂੰ ਸ਼ੂਗਰ, ਉਹਦੇ ਵਾਸਤੇ ਵੀ ਇਹ ਬਹੁਤ ਚੰਗੀ ਹੈ। ਬਸ। ਹਾਂਜੀ, ਇਸ ਤਰ੍ਹਾਂ ਇਹਦੇ ਵਿੱਚ ਇਹਨੂੰ ਨਾ ਆਪਾਂ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਧੋ ਲਿਆ ਤਾਂ ਕਿ ਇਹਦੀ ਜਿਹੜੀ ਕੜਵਾਹਟ ਜੀ ਆ ਉਹ ਨਿਕਲ ਜਾਵੇ। ਤੇ ਹੁਣ ਆਪਾਂ ਇਹਨੂੰ ਨਿਚੋੜ ਨਿਚੋੜ ਕੇ ਨਾ ਸਮਾਰ ਕੇ ਦੋ ਹੱਥਾਂ ਦੇ ਨਾਲ ਆਪਾਂ ਇਸ ਤਰ੍ਹਾਂ ਪਾਈ ਇੱਧਰ ਰੱਖੀ ਜਾਵਾਂਗੇ। ਇਸ ਤਰ੍ਹਾਂ ਕਰਦੇ ਆਪਾਂ ਸਾਰੇ ਕਰੇਲੇ ਜਿਹੜੇ ਉਹ ਨਿਚੋੜ ਲੈਣੇ ਆ। ਹਾਂਜੀ, ਹੁਣ ਇਸ ਤਰ੍ਹਾਂ ਨਾ ਆਪਾਂ ਕੋਈ ਕਾਟਨ ਦਾ ਕੱਪੜਾ ਲੈ ਕੇ ਤੇ ਉਹਦੇ ਵਿੱਚ ਆਪਾਂ ਜਿਹੜੇ ਕਰੇਲੇ ਆ ਉਹ ਐਂ ਕਰਕੇ ਨਾ ਆਪਾਂ ਇਹਨੂੰ ਨੱਪਣੇ ਆ ਤਾਂ ਕਿ ਜਿਹੜਾ ਪਾਣੀ ਹੈ ਇਹਨਾਂ ਦੇ ਵਿੱਚ ਉਹ ਚੰਗੀ ਤਰ੍ਹਾਂ ਦੇ ਨਾਲ ਸੋਖਿਆ ਜਾਵੇ ਪਾਣੀ। ਹਾਂਜੀ, ਕੜਾਈ ਦੇ ਵਿੱਚ ਆਪਾਂ ਤੇਲ ਆ ਜਿਹੜਾ ਉਹ ਗਰਮ ਹੋਣ ਵਾਸਤੇ ਰੱਖਿਆ ਸੀ, ਤੇਲ ਗਰਮ ਹੋ ਚੁੱਕਿਆ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਰੇਲੇ। ਗੈਸ ਆ ਜਿਹੜਾ ਉਹ ਆਪਣਾ ਫੁੱਲ ਹੀ ਰੱਖਣਾ ਹੈ। ਤੇ ਕਰੇਲੇ ਆਪਾਂ ਇਹਨੂੰ ਹਲਕਾ ਬਰਾਊਨ ਹੋਣ ਤੱਕ ਆ ਜਿਹੜੇ ਉਹ ਫਰਾਈ ਕਰਾਂਗੇ ਓਨਾ ਚਿਰ, ਜਿੰਨਾ ਚਿਰ ਇਹਨਾਂ ਦਾ ਰੰਗ ਜਿਹਾ ਨਾ ਬਦਲ ਨਹੀਂ ਜਾਂਦਾ। ਹਾਂਜੀ, ਜਿੰਨਾ ਚਿਰ ਆਪਣੇ ਉਧਰ ਕਰੇਲੇ ਆ ਜਿਹੜੇ ਹਲਕੇ ਬਰਾਊਨ ਜਿਹੇ ਹੋਈ ਜਾਂਦੇ, ਤੜਕਣ ਨੂੰ ਰੱਖੇ ਵੇ ਆ, ਤੇ ਓਨਾ ਚਿਰ ਆਪਾਂ ਜਿਹੜੇ ਆਲੂ ਆ ਉਹ ਕੱਟ ਲੈਨੇ ਆ। ਆਲੂ ਆਪਾਂ ਲੰਮੇ ਲੰਮੇ ਜਿਹੇ ਕੱਟਣੇ ਆ ਜੀ, ਤੇ ਇਹਨੂੰ ਆਪਾਂ ਪਾਣੀ ਦੇ ਵਿੱਚ ਹੀ ਪਾਵਾਂਗੇ ਜਿਹੜੇ ਚੰਗੀ ਤਰ੍ਹਾਂ ਦੇ ਨਾਲ ਇਹ ਧੋਤੇ ਜਾਣ। ਹਾਂਜੀ, ਜਿਹੜੇ ਆਲੂ ਆਪਾਂ ਉਹ ਵੀ ਵਿੱਚ ਪਾਤੇ ਆ ਜੀ ਕਰੇਲਿਆਂ ਦੇ, ਤੇ ਇਹਨਾਂ ਨੂੰ ਵੀ ਹੁਣ ਆਪਾਂ 2 ਕੁ ਮਿੰਟ ਆ ਜਿਹੜੇ ਇਸ ਤਰ੍ਹਾਂ ਹਿਲਾਉਂਦੇ ਰਵਾਂਗੇ ਤੇ ਸੇਕ ਲਵਾਉਂਦੇ ਰਵਾਂਗੇ। ਫਿਰ ਇਹਨਾਂ ਦਾ ਕਲਰ ਜਿਹਾ ਜਿਹੜਾ ਆਲੂਆਂ ਦਾ ਵੀ ਬਰਾਊਨ ਹੋ ਜਾਣਾ ਹੈ। 2 ਕੁ ਮਿੰਟ ਇਸ ਤਰ੍ਹਾਂ ਮੈਂ ਕਰੇਲਿਆਂ ਦੇ ਨਾਲ ਇਹਨੂੰ ਆਲੂਆਂ ਨੂੰ ਸੇਕ ਲਵਾ ਲਿਆ ਏ। ਤੇ ਹੁਣ ਆਪਾਂ ਇਹਨਾਂ ਨੂੰ ਨਾ ਜਿਹੜਾ ਗੈਸ ਆ ਉਹ ਥੋੜਾ ਜਿਹਾ ਘੱਟ ਕਰ ਦਿਆਂਗੇ, ਮੀਡੀਅਮ ਜਿਹੇ ਤੇ ਕਰ ਦਿਆਂਗੇ। ਤੇ ਆਪਾਂ ਇਹਨਾਂ ਨੂੰ ਜਿਹੜਾ ਢੱਕ ਕੇ ਸੇਕ ਲਵਾਵਾਂਗੇ 3 ਤੋਂ 4 ਮਿੰਟ ਜੀ। ਇਹਨਾਂ ਨੂੰ ਢੱਕ ਦਿਆਂਗੇ, ਵਿੱਚ ਦੀ ਆਪਾਂ ਹਿਲਾ ਵੀ ਦੇਵਾਂਗੇ। ਹਾਂਜੀ, ਇਸ ਤਰ੍ਹਾਂ ਆਪਾਂ ਢੱਕ ਕੇ ਇਹਨਾਂ ਨੂੰ 3 ਤੋਂ 4 ਮਿੰਟ ਪਕਾ ਲਿਆ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਇਹਨਾਂ ਨੂੰ ਵੀ ਇਸ ਤਰ੍ਹਾਂ 2 ਮਿੰਟ ਵਾਸਤੇ ਮੈਂ ਗੈਸ ਫੁੱਲ ਕਰ ਲਿਆ ਤੇ ਇਹਨਾਂ ਨੂੰ ਵਿੱਚ ਮਿਕਸ ਕਰਾਂਗੇ ਸਮਾਰ ਕੇ, ਤਾਂ ਕਿ ਜਿਹੜੇ ਇਹ ਵੀ ਆ ਨਾਲ ਇਹਦੇ ਥੋੜੇ ਵਧੀਆ ਨਰਮ ਜਿਹੇ ਹੋ ਜਾਣ। ਹਾਂਜੀ, ਹੁਣ ਇਹਨਾਂ ਨੂੰ ਆਪਾਂ ਪਿਆਜ਼ ਪਾ ਕੇ ਵੀ ਜਿਹੜਾ ਸੀਗਾ 2-2.5 ਮਿੰਟ ਹੋ ਗਿਆ ਜੀ। ਤੇ ਹੁਣ ਆਪਾਂ ਇਹਨਾਂ ਨੂੰ ਹਿਲਾ ਕੇ ਨਾ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਥੋੜਾ ਜਿਹਾ ਦਰਦਰਾ ਜਿਹਾ, ਅੱਧਾ ਕੁ ਚਮਚਾ ਜਿਹੜਾ ਸਾਬਤ ਧਨੀਏ ਦਾ, ਤੇ ਵਿੱਚ ਹੀ ਪਾਵਾਂਗੇ ਜੀ ਆਪਾਂ ਜੀਰਾ ਭੁੰਨਿਆ ਹੋਇਆ।
ਹੁਣ ਆਪਾਂ ਇਹਦੇ ਵਿੱਚ ਮਸਾਲੇ ਆ ਜਿਹੜੇ ਉਹ ਐਡ ਕਰ ਦਿੰਨੇ ਆ। ਇਹ ਤਾਂ ਬਹੁਤ ਹੀ ਵਧੀਆ ਜੀ ਸਬਜ਼ੀ ਤਿਆਰ ਹੋਣੀ ਆ। ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾਉਣੇ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਨੂਣ। ਨੂਣ ਤੁਸੀਂ ਸਾਰਿਆਂ ਨੇ ਜਿਹੜਾ ਆਪਦੇ ਸਵਾਦ ਦੇ ਹਿਸਾਬ ਨਾਲ ਪਾ ਲੈਣਾ ਹੈ, ਤੇ ਮੈਂ ਥੋੜ੍ਹਾ ਜਿਹਾ ਘੱਟ ਪਾਵਾਂਗੇ ਕਿਉਂਕਿ ਪਹਿਲਾਂ ਹੀ ਆਪਾਂ ਕਰੇਲਿਆਂ ਦੇ ਵਿੱਚ ਪਾਇਆ ਹੋਇਆ। ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਲਾਲ ਮਿਰਚ ਤੇ ਹੁਣ ਪਾਵਾਂਗੇ ਜੀ ਆਪਾਂ ਹਲਦੀ। ਸਾਰੇ ਮਸਾਲੇ ਪਾ ਕੇ ਆਪਾਂ ਜਿਹੜਾ ਇਹਨਾਂ ਨੂੰ ਚੰਗੀ ਤਰ੍ਹਾਂ ਫੇਰ ਮਿਕਸ ਕਰ ਲੈਣਾ ਜੀ। ਹੁਣ ਵਾਰੀ ਆ ਗਈ ਜੀ ਗਰਮ ਮਸਾਲੇ ਦੀ। ਅੱਧਾ ਕੁ ਚਮਚਾ ਆਪਾਂ ਇਹ ਪਾਵਾਂਗੇ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਮਸਾਲਾ ਵਿੱਚ ਇਹਦੇ ਮਿਕਸ ਹੋ ਜਾਵੇ ਤੇ ਇਸ ਤਰ੍ਹਾਂ ਕਰਦੇ ਕਰਦੇ ਆਪਾਂ ਇਹਨਾਂ ਨੂੰ, ਦੇਖੋ ਕਿੰਨੀ ਵਧੀਆ ਰੰਗ ਵੇਖੋ ਤੁਸੀਂ ਸਬਜ਼ੀ ਦਾ ਕਿੰਨਾ ਵਧੀਆ ਹੈ। ਇਹ ਤਾਂ ਜੀ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ ਇਸ ਤਰ੍ਹਾਂ ਸਬਜ਼ੀ। ਨਾਲੇ ਜਦੋਂ ਬੱਚੇ ਇਕੱਲੇ ਕਰੇਲੇ ਨਹੀਂ ਨਾ ਖਾਂਦੇ ਤੇ ਵਿੱਚੋਂ ਆਪਾਂ ਜਿਹੜੇ ਆਲੂ ਜਿਹੇ ਆ ਉਹ ਆਪਾਂ ਫਿਰ ਵਿੱਚੋਂ ਰੱਖ ਕੇ ਰੋਟੀ ਤੇ ਦੇ ਦਿੰਦੇ ਹਾਂ। ਬੱਚੇ ਬਹੁਤ ਵਧੀਆ ਇਹਨੂੰ ਪਸੰਦ ਕਰਦੇ ਆ। ਹੁਣ ਇਸ ਤਰ੍ਹਾਂ ਆਪਾਂ ਇਹਨੂੰ ਹਜੇ 3-4 ਮਿੰਟ ਹੋਰ ਪੱਕਣ ਦਿਆਂਗੇ ਮਸਾਲੇ ਨੂੰ, ਨਾਲ ਦੀ ਨਾਲ ਆਪਾਂ ਹਿਲਾਉਂਦੇ ਰਵਾਂਗੇ। ਵਧੀਆ ਜੀ ਵਾਸ਼ਨਾ ਆਉਣ ਵਾਸਤੇ ਜੀ, ਸੋਹਣੀ ਜਿਹੀ ਖੁਸ਼ਬੂ ਵਾਸਤੇ ਆਪਾਂ ਪਾਵਾਂਗੇ ਇੰਨੇ ਕੁ ਅੱਧੇ ਚਮਚੇ ਤੋਂ ਵੀ ਘੱਟ ਜਿਹੜੀ ਮੇਥੀ ਪੀਸੀ ਹੋਈ ਉਹ ਪਾਵਾਂਗੇ। ਇਹਦੇ ਨਾਲ ਜਿਹੜੀ ਖੁਸ਼ਬੂ ਆ ਉਹ ਸਬਜ਼ੀ ਦੇ ਵਿੱਚੋਂ ਬਹੁਤ ਸੋਹਣੀ ਆਉਣੀ ਆ। ਇਹਨੂੰ ਆਪਾਂ ਮਿਕਸ ਕਰਕੇ ਤੇ ਚਲੋ ਜੀ ਬਸ ਆਪਾਂ ਹੁਣ ਗੈਸ ਆ ਜਿਹੜਾ ਉਹ ਬੰਦ ਕਰ ਦਿਆਂਗੇ। ਸਬਜ਼ੀ ਹੈ ਜੀ ਉਹ ਬਣ ਕੇ ਤਿਆਰ ਹੋ ਗਈ ਆ ਤੇ ਦੇਖੋ ਤੁਸੀਂ ਕਲਰ ਦੇਖੋ ਇਹਦਾ ਕਿੰਨਾ ਸੋਹਣਾ ਹੈ ਤੇ ਕਿੰਨੀ ਸੋਹਣੀ ਸਬਜ਼ੀ ਬਣ ਕੇ ਤਿਆਰ ਹੋਈ ਆ। ਬਹੁਤ ਹੀ ਸਵਾਦ ਇਹ ਸਬਜ਼ੀ ਹੈ ਜਿਹੜੀ ਲੱਗਦੀ ਆ ਤੇ ਤੁਸੀਂ ਵੀ ਮੇਰੀਆਂ ਭੈਣਾਂ ਨੇ ਇਹ ਸਬਜ਼ੀ ਜ਼ਰੂਰ ਹੀ ਟਰਾਈ ਕਰਨੀ ਆ ਤੇ ਸਾਨੂੰ ਕਮੈਂਟਾਂ ਦੇ ਵਿੱਚ ਦੱਸਣਾ ਤੁਹਾਨੂੰ ਜਿਹੜੀ ਸਾਡੀ ਅੱਜ ਦੀ ਵੀਡੀਓ ਇਹ ਕਿਵੇਂ ਲੱਗੀ। ਤੇ ਇੱਕ ਨਵੀਂ ਹੋਰ ਵੀਡੀਓ ਲੈ ਕੇ ਤੁਹਾਡੇ ਵਾਸਤੇ ਅਸੀਂ ਛੇਤੀ ਹਾਜ਼ਰ ਹੋਵਾਂਗੇ। ਤਦ ਤੱਕ ਸਤਿ ਸ੍ਰੀ ਅਕਾਲ ਜੀ।